ਕਿ ਅਸੀਂ ਪੱਤਰਕਾਰ ਨੂੰ ਭਾਈ ਇਹ ਵੀ ਕਹਿਣਾ ਹੈ ਵੀ ਇਹੋ ਜਿਹੇ ਪੱਤਰਕਾਰ ਹੋਣੇ ਚਾਹੀਦੇ ਆ ਪੰਜਾਬ ਦੇ ਵਿੱਚ ਤਾਂ ਹੀ ਪੰਜਾਬ ਬਚ ਸਕਦਾ ਜੋ ਸੱਚ ਲੋਕਾਂ ਨੂੰ ਦਿਖਾਉਣ ਤੇ ਇਹ ਸੱਚ ਹੈ ਇਸ ਬੰਦੇ ਤੇ ਪਰਚਾ ਹੋਣਾ ਚਾਹੀਦਾ ਜੇ ਭਗਵੰਤ ਮਾਨ ਚ ਕੋਈ ਅੱਖ ਹੈ ਜੇ ਭਗਵਾਨ ਤਮਾਨ ਨੇ ਐਮ.ਐਲ.ਏ ਖੁੱਲੇ ਛੱਡ ਰੱਖਿਆ ਤਾਂ ਕਹਿਣਾ ਹੀ ਕੀ ਹੈ ਤੇ ਨਹੀਂ ਇਸ ਬੰਦੇ ਤੇ ਫੌਰੀ ਤੌਰ ਤੇ ਇਹ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ ਪਰਚਾ ਦਰਜ ਅਸੀਂ ਕਰੋ ਉਹਨੂੰ ਤਿਆਰ ਸਾਡੇ ਕੇਸ ਤੋਂ ਪਰਚਾ ਦਰਜ ਦੀ ਜਾਂਚ ਕਰਾਉਣੀ ਚਾਹੀਦੀ ਹੈ ਜਿਹੜੀ ਆਡੀਓ ਚੱਲੀ ਹੈ ਜੇ ਭਗਵਾਨ ਤਮਾਨ ਦੀ ਸਹੀ ਹੁੰਦੀ ਹੈ ਤੇ ਇਹਦੇ ਇਹਦੇ ਪਰਚਾ ਦਰਜ ਹੋਣਾ ਚਾਹੀਦਾ ਫੌਰੀ ਤੌਰ ਤੇ ਜੇ ਸਾਡੇ ਮੁੰਡੇ ਚ ਗਲਤੀ ਹੈ ਕੋਈ ਤਾਂ ਇਹਦਾ ਹੋਣਾ ਚਾਹੀਦਾ ਸਾਡੇ ਕਿਹਨੇ ਗਲਤ ਆਡੀਓ ਬਣਾਈ ਹੈ ਉਹਨਾਂ ਨੇ ਵੀ ਉਹ ਪਹਿਲਾਂ ਵੀ ਐਂ ਕਰਦੇ ਰਹੇ ਆ ਇਹ ਬਿਲਕੁਲ ਗਲਤ ਹੈ ਜੀ ਆਡੀਓ ਸਹੀ ਹੈ ਮੈਨੂੰ ਵੀ 8 ਘੰਟੇ ਇਹਨਾਂ ਨੇ ਪਰੇਸ਼ਾਨ ਕੀਤਾ ਸੀ ਕਿਉਂਕਿ ਮੈਂ ਵੀਡੀਓ ਗਾਹਾਂ ਬੈਰਲ ਕਰਦਾ ਸੀ ਜਿਹੜੀ ਕੋਈ ਇਹਨਾਂ ਦੇ ਖਿਲਾਫ ਹੁੰਦੀ ਸੀ ਮੈਂ ਗਾਹਾਂ ਬੈਰਲ ਕਰਦਾ ਸੀ ਤੇ ਭਗਵੰਤ ਮਾਨ ਨੂੰ ਮੈਂ ਲੈਟਰ ਵੀ ਲਿਖੇ ਸੀ ਵੀ ਸਾਡੀ ਮੰਡੀ ਦੇ ਵਿੱਚ ਚਿੱਟਾ ਵਿਕ ਰਿਹਾ ਹੈ ਭਗਵੰਤ ਮਾਨ ਇਹਦੇ ਥੱਲੇ ਆਪਣੇ ਐਮਐਲਏ ਦੇ ਥੱਲੇ ਤੇ ਛੱਟਾ ਸ਼ਰੇਆਮ ਚੱਲ ਰਿਹਾ ਹੈ ਥਾਂ ਥਾਂ ਗਲਤ ਦੁਕਾਨਾਂ ਖੁੱਲੀਆਂ ਹੋਈਆਂ ਤੇ ਪੈਸੇ ਮੋٹے ਇਕੱਠੇ ਕਰਦਾ ਮੈਂ ਭਗਵੰਤ ਮਾਨ ਨੂੰ ਲੈਟਰ ਲਿਖਿਆ ਮੇਰੇ ਕੋਲ ਉਹਦੇ ਸਬੂਤ ਵੀ ਹੈ ਤੇ ਭਗਵੰਤ ਮਾਨ ਨੇ ਕੋਈ ਗੌਰ ਨਹੀਂ ਕੀਤੀ ਉਸ ਤੋਂ ਬਾਅਦ ਫੇਰ ਲਿਖਿਆ ਮੈਂ ਮਖਾ ਇੰਨਾ ਰੁਪਿਆ ਇੱਥੇ ਇਕੱਠਾ ਹੁੰਦਾ ਹੈ ਗਰੀਬ ਜਿਹੜੇ ਲੋਕ ਐ ਪੰਜ ਪੰਜ ਸੌ ਦਿਹਾੜੀ ਵਾਲੇ ਬੰਦੇ ਐ ਉਹ ਭੁੱਖੇ ਮਰ ਰਹੇ ਐ ਤੇ ਇਹ ਸੱਟੇ ਵਾਲੇ ਖਾ ਜਾਂਦੇ ਹੈਗੇ ਤੇ ਇਹ ਸੱਟਾ ਬੰਦ ਕਰਾਓ ਭਗਵਾਨਤਮਾਨ ਨੇ ਐਸਐਸਪੀ ਨੂੰ ਇਨਕੁਆਰੀ ਲਾਤੀ 베ਰੀ ਜਾਂਚ ਕਰੋ ਇਨਕੁਆਰੀ ਲਾਤੀ ਐਸਐਸਪੀ ਨੇ ਇਨਕੁਆਰੀ ਲਾਤੀ ਤੇ ਐਸਪੀ ਡੀ ਨੇ ਮੈਨੂੰ ਬੁਲਾਇਆ ਮੈਂ ਜਾ ਕੇ ਦੱਸੀ ਸਾਰੀ ਕਹਾਣੀ ਮਖਾ ਜੀ ਆਹ ਕਹਾਣੀ ਹੈਗੀ ਸਾਡੇ ਸੱਟਾ ਲੱਗਦਾ ਤੇ ਮੈਨੂੰ ਐਸਐਚਓ ਨੇ ਮੇਰਾ ਮੋਬਾਈਲ ਵੀ ਖੋਲਿਆ ਸੀ ਵੀ ਤੂੰ ਇਹ ਜਾ ਕੇ ਐਮਐਲਏ ਦੀ ਮਾਫੀ ਮੰਗ ਲੈ ਐਮਐਲਏ ਤੋਂ ਵੀ ਮੈਂ ਇਹ ਜੇ ਨਹੀਂ ਲਿਖਦਾ ਉੱਤੇ ਨਹੀਂ ਕੋਈ ਗਲਤ ਕੰਮ ਕਰਦਾ ਮਖਾ ਮੈਂ ਕੀ ਗਲਤ ਕੰਮ ਕੀਤਾ ਕਹਿੰਦਾ ਆਡੀਓ ਬੈਲ ਕਿਉਂ ਕਰਦੇ ਤੂੰ ਮਖਾ ਮੈਂ ਤਾਂ ਕਰੂੰਗਾ ਜਿਹੜੀ ਗਾਹਾਂ ਤੋਂ ਆਈ ਹੈ ਮੈਂ ਤਾਂ ਕਰਨੀ ਹੈ ਜਿਹੜੀ ਕੋਈ ਛੋਡੇ ਖਿਲਾਫ ਗਾਹਾਂ ਤੋਂ ਆਉਂਦੀ ਹੈ ਉਹ ਮੈਂ ਕਰਦਾ ਸੀ ਜਿਹੜੇ ਖਿਲਾਫ ਆਉਂਦੀ ਸੀ ਤੇ ਮੈਨੂੰ 8 ਘੰਟੇ ਪਰੇਸ਼ਾਨ ਕੀਤਾ ਥਾਣੇ ਬਾਹਰ ਰੱਖਿਆ ਬਿਨਾ ਕਿਸੇ ਮਤਬਲ ਤੋਂ ਜੇਕਰ ਇਹ ਗੱਲ ਕਰੀਏ ਜੇਕਰ ਇਹ ਗੱਲ ਕਰੀਏ ਪੂਰੀ ਆਡੀਓ ਦਾ ਮਾਮਲਾ ਕੀ ਹੈ ਮਤਲਬ ਆਡੀਓ ਮੈਂ ਆਡੀਓ ਸਹੀ ਹੈ ਇਹ ਬੰਦਾ ਇਹੋ ਜਿਹਾ ਹੀ ਹੈ ਘਟਿਆ ਬੰਦਾ ਇਹ ਏ ਮੈਂ ਕਹਣਾ ਹੈ ਇਹਦੀ ਜਾਂਚ ਕਰੋ ਅਸੀਂ ਸਾਰਾ ਟੱਬਰ ਮਰਨ ਵਾਸਤੇ ਤਿਆਰ ਹੈ ਜੇ ਇਹ ਗਲਤ ਹੋਵੇ ਇਹ ਕਹਿੰਦੇ ਪੂਰੀ ਆਡੀਓ ਦੇ ਵਿੱਚ ਹੋਰ ਵੀ ਬਹੁਤ ਕੁਝ ਗਲਤ ਭਾਸ਼ਾ ਵਰਤੀ ਗਈ ਹੈ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ ਬਹੁਤ ਕੁਝ ਬੋਲਿਆ ਜੀ ਇਸ ਬੰਦੇ ਨੇ ਇਸ ਬੰਦੇ ਨੇ ਬਹੁਤ ਕੁਝ ਬੋਲਿਆ ਇੱਕ ਇੱਕ ਲਫ਼ਜ਼ ਸੱਚ ਹੈ ਕਿਉਂਕਿ ਸਾਡੀ ਕੋਈ ਇਹਦੇ ਨਾਲ ਨਾ ਤਾਂ ਉਹਨੇ ਬੈਟਰਲ ਕੀਤੀ ਹੈ ਉਹਨੇ ਬੈਟਰਲ ਨਹੀਂ ਕੀਤੀ ਇਹ ਇਹ ਬੈਟਰਲ ਹੋਊਗੀ ਕਿਵੇਂ ਹੋਗੀ ਇਹ ਮੈਨੂੰ ਨਹੀਂ ਪਤਾ ਕਿਵੇਂ ਹੋਗੀ ਉਹਨੇ ਬੈਟਰਲ ਨਹੀਂ ਕੀਤੀ ਇਹ ਸੱਚ ਹੈ ਇਹ ਇਹੀ ਬੰਦਾ ਇਹੋ ਜਿਹੀ ਗੱਲਾਂ ਕਰਦਾ ਹੈ ਪੂਰੀ ਆਡੀਓ ਹੈਗੀ ਆ ਉਹਨਾਂ ਕੋਲੇ ਪੂਰੀ ਆਡੀਓ ਜੀ ਹਾਂਜੀ ਪੂਰੀ ਆਡੀਓ ਹੈਗੀ ਆ ਕਿੰਨੇ ਮਿੰਟ ਦੀ ਆਡੀਓ ਰਹੀ ਹੈਗੀ ਮੈਂ ਇਹ ਕਹਿ ਨਹੀਂ ਸਕਦਾ ਮੈਂ ਐਵੇਂ ਕੱਚੀ ਗੱਲ ਕਹਿ ਰਿਹਾ ਕਿਉਂਕਿ ਮੈਂ ਮੈਂ ਪੂਰੀ ਸੁਣੀ ਨਹੀਂ ਦੇਖੀ ਨਹੀਂ ਮੈਂ ਤਾਂ ਆ ਜਿਹੜੀ ਬੈਟਲ ਹੋਈ ਹੈ ਉਹ ਵੀ ਦੇਖੀ ਹੈ ਉਹ ਹੀ ਸੁਣੀ ਹੈ